ਆਪਣੇ ਆਪਣੇ ਫੰਡ ਦਾ ਮੁਜ਼ਾਰਾ ਕਰਨਗੇ ਅੱਜ ਇੱਥੇ ਦੇਸ਼ ਦੀਆਂ ਬਹੁਤ ਪ੍ਰਮੁੱਖ ਸ਼ਖਸੀਅਤਾਂ ਵੀ ਮੌਜੂਦ ਨੇ ਜਿਨ੍ਹਾਂ ਨੇ ਵੱਖ-ਵੱਖ ਖੇਤਰਾਂ 'ਚ ਦੇਸ਼ ਦਾ ਨਾਮ ਭਾਵੇਂ ਉਹ ਸਮਾਜਿਕ ਖੇਤਰ 'ਚ ਹੋਵੇ ਭਾਵੇਂ ਖੇਡਾਂ ਦੇ ਖੇਤਰ 'ਚ ਹੋਵੇ ਨਾਮ ਪੈਦਾ ਕੀਤਾ ਸਨਮਾਨਿਤ ਵੀ ਕੀਤਾ ਜਾਊਗਾ ਉਹਨਾਂ ਨੂੰ ਮੈਡਲਾਂ ਦੇ ਨਾਲ ਔਰ ਜਿੰਨੇ ਵੀ ਇਸ ਵਕਤ ਟੀਵੀ ਰਾਹੀਂ ਮੀਡੀਆ ਰਾਹੀਂ ਸੋਸ਼ਲ ਮੀਡੀਆ ਰਾਹੀਂ ਦੁਪੂਰੀ ਦੁਨੀਆ ਦੇ ਵਿੱਚ ਇਸ ਸ਼ਾਨਦਾਰ ਪ੍ਰੋਗਰਾਮ ਨੂੰ ਦੇਖ ਰਹੇ ਨੇ ਮੈਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਵੀ ਬੁਲਾਉਣਾ ਨਮਸਕਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ 78 ਸਾਲ ਹੋ ਗਏ ਯਾਦ ਹੋਇਆਂ ਨੂੰ ਔਰ ਆਜ਼ਾਦੀ ਜਿਹੜੀ ਹੈ ਉਹ ਪੰਜਾਬੀਆਂ ਲਈ ਇੱਕ ਖਾਸ ਮਹੀਨੇ ਰੱਖਦੀ ਹੈ 80% ਕੁਰਬਾਨੀਆਂ ਆਜ਼ਾਦੀ ਲੈਣ ਵਾਸਤੇ ਪੰਜਾਬੀਆਂ ਦੀਆਂ ਨੇ ਭਾਵੇਂ ਉਹ ਕੂਕਾ ਲਹਿਰ ਹੋਵੇ ਗਦਰੀ ਬਾਬਿਆਂ ਦਾ ਕਾਮਾਗਾਟਾ ਮਾਰੂ ਮਹਿੰਮ ਹੋਵੇ ਭਾਵੇਂ ਬੱਬਰ ਕਾਲੀ ਲਹਿਰ ਹੋਵੇ ਭਾਵੇਂ ਕੋਈ ਕਿਸੇ ਵੀ ਕਿਸਮ ਦਾ ਕੋਈ ਲਹਿਰ ਚੱਲੀ ਹੋਵੇ ਹੋ ਨਹੀਂ ਸਕਦਾ ਕਿ ਉਸ ਲਹਿਰ ਦੇ ਵਿੱਚ ਪੰਜਾਬੀ ਮੋਢੀ ਹੋ ਕੇ ਹਿੱਸਾ ਨਾ ਲੈਣ ਅੱਜ ਸ਼ਹੀਦ ਆਜ਼ਮ ਭਗਤ ਸਿੰਘ ਰਾਜਗੁਰੂ ਸੁਖਦੇਵ ਕਰਤਾਰ ਸਿੰਘ ਸਰਾਭਾ ਸ਼ਹੀਰ 우ਦਮ ਸਿੰਘ ਮਦਨ ਲਾਲ ਟਿੰਗਰਾਜੀ ਦੀਵਾਨ ਸਿੰਘ ਕਾਲੇ ਪਾਣੀ ਕਿੰਨਿਆਂ ਕਿਤੇ ਨਾਮ ਲਈਏ ਜਿਨ੍ਹਾਂ ਨੇ ਆਪਣੀਆਂ ਜਾਨਾਂ ਵਾਰੀਆਂ ਦੇਸ਼ ਵਾਸਤੇ ਤਾਂ ਇਹ ਅੱਜ ਦਾ ਦਿਨ ਆਇਆ ਹੈ ਇਹ ਅੱਜ ਦਾ ਦਿਨ ਕੋਈ ਸਸਤਾ ਨਹੀਂ ਮਿਲਿਆ ਬਹੁਤ ਮਹਿੰਗੀਆਂ ਕੀਮਤਾਂ ਚਕਾਉਣੀਆਂ ਪਈਆਂ ਪਹਿਲਾਂ ਤਾਂ ਸ਼ਹੀਦਾਂ ਦੇ ਰੂਪ ਚ ਸਾਨੂੰ ਹੀਰੇ ਗਵਾਉਣੇ ਪਏ ਤੇ ਉਸ ਤੋਂ ਬਾਅਦ ਅੱਜ ਦੇ ਦਿਨ ਜਦੋਂ ਪੂਰਾ ਦੇਸ਼ ਆਜ਼ਾਦੀ ਦੇ ਜਸ਼ਨ ਮਨਾ ਰਿਹਾ ਸੀ ਤਾਂ ਅਸੀਂ ਇੱਕ ਬਹੁਤ ਖੂਨੀ ਵੰਡ ਦਾ ਸੰਤਾਪ ਹੰਡਾ ਰਹੀ ਸੀ ਆ ਦੋਨੇ ਪੰਜਾਬਾਂ ਚ ਜਿਹੜੀ ਲਕੀਰ ਖਿੱਚੀ ਗਈ ਜੋ ਖੂਨ ਖਰਾਬਾ ਹੋਇਆ 10 ਲੱਖ ਦੇ ਨੇੜੇ ਤੇੜੇ ਕਿਹਾ ਜਾਂਦਾ ਹੈ ਕਿ 10 ਲੱਖ ਦੇ ਨੇ ਬਿਗਿਣਤੀ ਦੇ ਨੇੜੇ ਤੇੜੇ ਕਤਲਿਆਂ ਮ ਹੋ ਗਿਆ ਉਹ ਕੌਣ ਸੀ ਉਹ ਸਾਡੇ ਨਾਨੇ ਨਾਨੀਆਂ ਸੀ ਸਾਡੇ ਦਾਦੇ ਦਾਦੀਆਂ ਸੀ ਸਾਨੂੰ ਆਜ਼ਾਦੀ ਬਹੁਤ ਮਹਿੰਗੀ ਪੈ ਗਈ ਪਰ ਫਿਰ ਵੀ ਪੰਜਾਬੀਆਂ ਨੇ ਉਸ ਜ਼ਖਮ ਨੂੰ ਭਰ ਕੇ ਇਸ ਦੇਸ਼ ਵਾਸਤੇ ਜੋ ਯੋਗਦਾਨ ਪਾਇਆ ਉਹਦੀ ਫੇਰ ਕਿਤੇ ਮਿਸਾਲ ਨਹੀਂ ਮਿਲਦੀ ਦੇਸ਼ ਅਮਰੀਕਾ ਤੋਂ ਕਣਕ ਮੰਗਾਉਂਦਾ ਸੀ ਅਮਰੀਕਾ ਵਾਲੇ ਬੱਚੀ ਖੂਜੀ ਕਣਕ ਦਿੰਦੇ ਸੀ ਖਰਾਬ ਜੀ ਹੋਈ ਕਣਕ ਦੇ ਦਿੰਦੇ ਸੀ ਸਾਨੂੰ ਤਾਂ ਫਿਰ ਹਰੇ ਇਨਕਲਾਬ ਦੀ ਲੋੜ ਪਈ ਅਨਾਜ ਦੇ ਪੰਡਾਲਾਂ ਨੂੰ ਪਰਨ ਦੀ ਲੋੜ ਪਈ ਤਾਂ ਪੰਜਾਬ ਦਾ ਕਿਸਾਨ ਉੱਠਿਆ ਪੰਜਾਬ ਦਾ ਕਿਸਾਨ ਉੱਠਿਆ ਉਹਨੇ ਧਰਤੀ ਦੀ ਹਿੱਕ ਚੀਰੀ ਹਲ ਨਾਲ ਧਰਤੀ ਦੀ ਹਿੱਕ ਚੀਰ ਕੇ ਸੋਨਾ ਗਾਇਆ ਦੇਸ਼ ਦੇ ਅਨਾਜ ਦੇ ਭੰਡਾਰ ਛੋਟੇ ਪੈ ਗਏ ਅੱਜ ਉਹਨਾਂ ਮੁਲਕਾਂ ਨੂੰ ਅਸੀਂ ਉਹ ਸਬਜ਼ੀਆਂ ਉਹ ਦਾਲਾਂ ਉਹ ਜੋ ਵੀ ਅਨਾਜ ਪੈਦਾ ਕਰਦੇ ਉਹਨਾਂ ਨੂੰ ਅਸੀਂ ਉਧਰ ਨੂੰ ਉਧਰ ਨੂੰ ਇੰਪੋਰਟ ਕਰਦੇ ਐ ਐਕਸਪੋਰਟ ਕਰਦੇ ਆ ਇਹ ਪੰਜਾਬ ਦੇ ਕਿਸਾਨ ਦੀ ਜੋ ਹਰੀ ਕ੍ਰਾਂਤੀ ਸੀ ਮੈਂ ਫੇਰ ਕਹਿਣਾ ਹਰੀ ਕ੍ਰਾਂਤੀ ਬਹੁਤ ਮਹਿੰਗੀ ਪੈ ਗਈ ਉਹਦਾ ਹੁਣ ਮੁੱਲ ਪਤਾ ਲੱਗਣ ਲੱਗਿਆ ਸਾਡੀ ਧਰਤੀ ਚੋਂ ਪਾਣੀ ਖਤਮ ਹੋ ਗਿਆ 6-600 ਫੁੱਟ ਤੇ ਪਾਣੀ ਚਲਾ ਗਿਆ ਥੱਲੇ ਪੰਜ ਆਬ ਪੰਜਾਬ ਨਾਮ ਸੂਬੇ ਦਾ ਪਾਣੀ ਆ ਤੇ ਆ ਪਰ ਪਾਣੀ ਵਾਲੇ ਪਾਸੇ ਸੰਕਟ ਚ ਧਰਤੀ ਦੇ ਥੱਲੇ ਵਾਲਾ ਪਾਣੀ ਵੀ ਉੱਪਰ ਦਰਿਆਵਾਂ ਵਾਲਾ ਪਾਣੀ ਵੀ ਤੇ ਪੀਣ ਵਾਲਾ ਪਾਣੀ ਵੀ ਸੋ ਇਹਦੇ ਚੋਂ ਨਿਕਲਣਾ ਪਊਗਾ ਇੱਕ ਮਹਿੰਮ ਇੱਕ ਲਹਿਰ ਹੁਣ ਪਾਣੀ ਵਾਸਤੇ ਵੀ ਚਲਾਉਣੀ ਪਊਗੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜਦੋਂ ਦੇ ਆਏ ਆ ਇਸ ਮਹਿੰਮ ਤੇ ਕੰਮ ਕਰਨਾ ਸ਼ੁਰੂ ਕੀਤਾ ਹੈ ਪੁਰਾਣੀਆਂ ਨਹਿਰਾਂ ਪੁਰਾਣੇ ਰਜਵਾਹੇ ਕੱਸੀਆਂ ਸੂਏ ਉਹਨਾਂ ਨੂੰ ਰੁਬਾਇਬ ਕੀਤਾ ਹੈ ਪਾਣੀ ਉਹਨਾਂ ਚ ਆਉਣ ਲੱਗਿਆ ਹੈ ਪਾਈਪਾਂ ਪਾਈਆਂ ਨਵੀਆਂ ਤਾਂ ਕਿ ਨਹਿਰਾਂ ਦਾ ਪਾਣੀ ਖੇਤਾਂ ਤੱਕ ਜਾਵੇ ਧਰਤੀ ਚੋਂ ਘੱਟ ਤੋਂ ਘੱਟ ਪਾਣੀ ਕੱਢੀਏ ਤਾਂ ਕਿ ਉਹ ਪਾਣੀ ਦਾ ਪੱਧਰ ਉੱਚਾ ਆ ਜਾਵੇ 16 ਮਾਰਚ 2022 ਨੂੰ ਸ਼ਹੀਦ ਆਜ਼ਮ ਭਗਤ ਸਿੰਘ ਦੇ ਪਿੰਡ ਖਟਕੜਕਲਾਂ ਵਿਖੇ ਸੌ ਚੁੱਕੀ ਸੀ ਪਹਿਲੀ ਗੱਲ ਤਾਂ ਇਹ ਵੀ ਇੱਕ ਬਹੁਤ ਨਵੇਕਲੀ ਗੱਲ ਸੀ ਬੜੀਆਂ ਲੋਕਾਂ ਦੀਆਂ ਮੈਨੂੰ ਵਧਾਈਆਂ ਵੀ ਆਈਆਂ ਕਿ ਆਮ ਤੌਰ ਤੇ ਮੁੱਖ ਮੰਤਰੀ ਸੌਂ ਚੁੱਕਦੇ ਆ ਰਾਜਪਬਵਨਾ ਚ ਜਾਂ ਖੇਡ ਸਟੇਡੀਅਮਾਂ ਚ ਪਰ ਪਹਿਲੀ ਵਾਰ ਹੋਇਆ ਕਿਸੇ ਸ਼ਹੀਦ ਦੇ ਪਿੰਡ ਜਾ ਕੇ ਸੌਂ ਚੁੱਕੀ ਐ ਉਹਦੇ ਨਾਲ ਕੀ ਜਾਂਦਾ ਉਹਦੇ ਨਾਲ ਸਾਡੀ ਜ਼ਿੰਮੇਵਾਰੀ ਵੀ ਸਾਨੂੰ ਅਹਿਸਾਸ ਰਹਿੰਦਾ ਕਿ ਉੱਥੇ ਜਾ ਕੇ ਸੌਂ ਚੁੱਕੀ ਸੀ ਸਾਡੇ ਗਵਾਹ ਜਿਹੜੇ ਨੇ ਉਹ ਸ਼ਹੀਦ ਨੇ ਜਿਨ੍ਹਾਂ ਨੇ 23-23 ਸਾਲ ਦੀ ਉਮਰ ਚ ਫਾਂਸੀ ਦੇ ਰਸੇ ਚ ਉੰਮੇ ਦੋਸਤੋ ਮਾਲਵਾ ਨਹਿਰ ਇੱਕ ਬਹੁਤ ਵੱਡਾ ਪ੍ਰੋਜੈਕਟ ਬਣਾਇਆ ਆਜ਼ਾਦੀ ਤੋਂ ਬਾਅਦ ਪਹਿਲੀ ਵਾਰ ਨੈਣ ਨਿਕਲ ਰਹੀ ਹੈ ਦੇਸ਼ 'ਚ 77ਵਾਂ ਦਿਵਸ ਮਨਾ ਰਹੇ ਆਪਾਂ 77ਵਾਂ ਆਜ਼ਾਦੀ ਦਾ ਦਿਵਸ ਮਨਾ ਰਹੇ ਆ ਹਜੇ ਤੱਕ ਸੀਵਰੇਜ ਦੇ ਟੱਕਣ ਪੂਰੇ ਨਹੀਂ ਹੋਏ ਹਜੇ ਤੱਕ ਛੱਪੜਾਂ ਦੀਆਂ ਮੁਸ਼ਕਲਾਂ ਹਾਲੀ ਹੋਈਆਂ ਪਿੰਡਾਂ ਦੀਆਂ ਹਜੇ ਤੱਕ ਉਹੀ ਲਾਈਟ ਉਹੀ ਕੂੜੇ ਦੇ ਢੇਰ ਸਭ ਕੁਝ ਇਹ ਮੁਹਿਮ ਦੇ ਰੂਪ 'ਚ ਕਰਨਾ ਪਊਗਾ ਕੱਲਾ ਸਰਕਾਰ ਤੇ ਨਹੀਂ ਛੱਡ ਸਕਦੇ ਆਪਾਂ ਨੂੰ ਸਾਰਿਆਂ ਨੂੰ ਨਾਲ ਲੱਗਣਾ ਪਊਗਾ ਮਾਲਬਾ ਨਹਿਰ ਜਿਹੜੀ ਕਿ ਹਰੀਕੇ ਪੱਤਨ ਤੋਂ ਨਿਕਲੂਗੀ ਤੇ ਜਿਹੜੀ ਗੰਗ ਕਨਾਲ ਹੈ ਰਾਜਸਥਾਨ ਨੂੰ ਜਾਂਦੀ ਹੈ ਉਹਦੇ ਨਾਲ-ਨਾਲ ਜਾਊਗੀ ਰਾਜਸਥਾਨ ਦੇ ਬਾਰਡਰ ਤੱਕ 149 ਕਿਲੋਮੀਟਰ ਨਹਿਰ ਹੈ 12.5 ਫੁੱਟ ਡੂੰਘਾਈ ਹੈ 50 ਫੁੱਟ ਉੱਪਰੋ ਚੜਾਈ ਹੈ 521 ਮੋਗੇ ਨੇ 2 ਲੱਖ ਏਕੜ ਜ਼ਮੀਨ ਨੂੰ ਉਹ ਨਹਿਰ ਲਾਈਫ ਲਾਈਨ ਬਣ ਕੇ ਉਹ ਉਥੇ ਇਸ ਪਾਣੀ ਪੇਜੂਗੀ ਲਾਈਫ ਲਾਈਨ ਬਣੂਗੀ ਮਾਲਵੇ ਦੀ ਉਹ ਜੋ ਇਲਾਕਾ ਗਿੱਦੜਵਾਹੇ ਦਾ ਸਾਰਾ ਜਿਹੜਾ ਮੁਕਸਰ ਦਾ ਫਰੀਦਕੋਟ ਦਾ ਅੱਗੇ ਲੰਬੀ ਦਾ ਅੱਗੇ ਜਿਹੜਾ ਰਾਜਸਥਾਨ ਦਾ ਬਾਰਡਰ ਹੈ ਉਥੇ ਜਾ ਕੇ 206 ਮੈਗਾਵਾਟ ਦਾ ਇੱਕ ਡੈਮ ਬਣਾ ਰਹੇ ਹਾਂ ਧਾਰਕਲਾ ਅਕਤੂਬਰ ਚ ਤਿਆਰ ਹੋ ਜਾਊਗਾ ਰਾਵੀ ਦਾ ਪਾਣੀ ਰੋਕਿਆ ਜਿਹੜਾ ਪਹਿਲਾਂ ਉੱਜ ਦਰਿਆ ਚਲਾ ਜਾਂਦਾ ਸੀ ਉੱਜ ਚੋਂ ਪਾਕਿਸਤਾਨ ਚਲਾ ਜਾਂਦਾ ਸੀ ਪਰ ਪਾਣੀ ਤੇ ਹੱਕ ਸਾਡਾ ਹੈ ਅਸੀਂ ਉਹ ਸਰਾਵੀਂ ਦੇ ਦਰਿਆ ਨੂੰ ਰੋਕ ਕੇ 206 ਮੈਗਾਵਾਟ ਦਾ ਇੱਕ ਡੈਮ ਬਣਾ ਰਹੇ ਹਾਂ ਉਹ ਡੈਮ ਨਾਲ ਬਿਜਲੀ ਤਾਂ ਪੈਦਾ ਹੋਊਗੀ ਉਹਦੇ ਨਾਲ ਦੁਆਬ ਵਿਸਤ ਨਹਿਰ ਜਿਹੜੀ ਹੈ ਜਿਹੜੀ ਸਾਰੇ ਦੁਆਬੇ ਦੀ ਲਾਈਫ ਲਾਈਨ ਹੈ ਉਹ 24 ਘੰਟੇ 12 ਮਹੀਨੇ 30 ਦਿਨ ਚੱਲੂਗੀ ਇਹ ਵੀ ਸਾਡਾ ਪਲਾਨ ਹੈ ਅਗਲੇ ਆਉਣ ਵਾਲੇ ਅਕਤੂਬਰ ਚ ਹੋ ਜਾਊਗਾਏ ਦੋਸਤੋ ਸ਼ਹੀਦਾਂ ਨੇ ਜਿਹੜੇ ਸੁਪਨੇ ਲਏ ਸੀ ਉਹਨਾਂ ਸੁਪਨਿਆਂ ਨੂੰ ਪੂਰਾ ਕਰਨਾ ਆਪਣਾ ਫਰਜ਼ ਬਣਦਾ ਹੈ ਅਸੀਂ ਕੋਸ਼ਿਸ਼ ਕਰਦੇ ਰਹਿੰਦੇ ਆ ਕੋਈ ਪ੍ਰੋਜੈਕਟ ਹੋਵੇ ਕੋਈ ਵੱਡਾ ਕੋਈ ਬਿਲਡਿੰਗ ਹੋਵੇ ਉਦਘਾਟਨ ਕਰਨਾ ਹੋਵੇ ਉਹਨਾਂ ਦਾ ਉਹਦਾ ਨਾਮ ਸ਼ਹੀਦਾਂ ਦੇ ਨਾਮ ਤੇ ਰੱਖੀਏ ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਯਾਦ ਰੱਖਣ ਮੁਹਾਲੀ ਇੰਟਰਨੈਸ਼ਨਲ 에ਅਰਪੋਰਟ ਦਾ ਨਾਮ ਸ਼ਹੀਦ ਭਗਤ ਸਿੰਘ ਇੰਟਰਨੈਸ਼ਨਲ 에ਅਰਪੋਰਟ ਰੱਖਿਆ ਗਿਆ ਹੈ 28 ਸਤੰਬਰ ਨੂੰ 35 ਫੁੱਟ ਉੱਚਾ ਸ਼ਹੀਦ ਭਗਤ ਸਿੰਘ ਦਾ ਬਹੁਤ ਵੱਡਾ ਬੋਤਰ ਜਿਹੜਾ ਹੈ ਉਹਦੀ ਇਨਾਗੂਰੇਸ਼ਨ ਹੋ ਜੂਗੀ 28 ਸਤੰਬਰ ਨੂੰ ਸ਼ਹੀਦ ਆਜ਼ਮ ਭਗਤ ਸਿੰਘ ਦਾ ਜਨਮ ਦਿਨ ਹੈ ਇੱਕ 에어ਪੋਰਟ ਹਲਵਾਰੇ ਉਹਦਾ ਨਾਮ ਸ਼ਹੀਦ ਕਰਤਾਰ ਸਿੰਘ ਸਰਾਬਾ ਕਿਉਂਕਿ ਉਹਨਾਂ ਦੇ ਪਿੰਡ ਨੇ ਉਹ ਹਲਵਾਰੇ ਵਾਲੇ ਪਿੰਡ ਜਿਹੜੇ ਨੇ ਔਰ ਉਹਨਾਂ ਦੇ ਨਾਂ ਤੇ ਰੱਖਣ ਦੀ ਤਜਵੀਜ਼ ਅਸੀਂ ਕੇਂਦਰ ਨੂੰ ਭੇਜੀ ਹੈ ਔਰ ਸ਼ਹੀਦ ਕਰਤਾਰ ਸਿੰਘ ਸਰਾਬਾ ਜੀ ਦੇ ਨਾਂ ਤੇ 에어ਪੋਰਟ ਹੋਣਾ ਚਾਹੀਦਾ ਉਹਦਾ ਇੱਕ ਕਾਰਨ ਹੈ ਕਿ ਉਸ ਵੇਲੇ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਉਸ ਜ਼ਮਾਨੇ ਚ ਕੈਲੀਫੋਰਨੀਆ ਦੀ ਬਰਕਲੇ ਯੂਨੀਵਰਸਿਟੀ ਚ ਪਾਇਲਟ ਦਾ ਕੋਰਸ ਕਰਨ ਗਏ ਸੀ ਉਸ ਵੇਲੇ ਪਾਇਲਟ ਬਣਨ ਗਏ ਸੀ ਜਦੋਂ ਫਿਰ ਗਦਰੀ ਬਾਬਿਆਂ ਨਾਲ ਮੇਲ ਹੋ ਗਿਆ ਤੇ ਫਿਰ ਆਜ਼ਾਦੀ ਦੇ ਸੰਘਰਸ਼ ਚ ਕੁੱਦ ਪੇ 19 ਸਾਲ ਦੀ ਉਮਰ ਚ ਫਾਂਸੀ ਹੋ ਗਈ ਤੇ ਸ਼ਹੀਦ ਆਜ਼ਮ ਭਗਤ ਸਿੰਘ ਹਰ ਵਕਤ ਉਹਨਾਂ ਦੀ ਫੋਟੋ ਕਰਤਾਰ ਸਿੰਘ ਸਰਾਬੇ ਦੀ ਫੋਟੋ ਆਪਣੀ ਜੇਬ 'ਚ ਤੇ ਫੋਟੋ ਦੇ ਪਿੱਛੇ ਲਿਖਿਆ ਹੋਇਆ ਉਹ ਲੈਣਾ ਕਿ ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ ਜਿਨ੍ਹਾਂ ਦੇ ਸੇਵਾ ਵਿੱਚ ਪੈਰ ਪਾਇਆ ਉਹਨਾਂ ਲੱਖ ਮੁਸੀਬਤਾਂ ਚੱਲੀਆਂ ਨੇ ਉਹ ਲਿਖਿਆ ਹੁੰਦਾ ਸੀ ਸੋ ਉਹਨਾਂ ਸ਼ਹੀਦਾਂ ਦੇ ਆਤਮਾ ਨੂੰ ਆਪਾਂ ਸਕੂਨ ਤਾਂ ਦੇ ਸਕਦੇ ਹਾਂ ਜੇ ਉਹਨਾਂ ਨੂੰ ਯਾਦ ਰੱਖਾਂਗੇ ਉਹਨਾਂ ਦੇ ਦਿਨ ਮਨਾਵਾਂਗੇ ਇਹ ਨਹੀਂ ਹੈਗਾ ਕੱਲੇ ਦਿਨਾਂ ਵਾਲੇ ਦਿਨ ਜਾਣੇ ਉਹਨਾਂ ਦੇ ਪਰਿਵਾਰਾਂ ਦੀ ਸਿਆਪ ਸੰਭਾਲ ਕਰਾਂਗੇ ਉਹਨਾਂ ਦੀਆਂ ਯਾਦਾਂ ਨੂੰ ਰੱਖਾਂਗੇ ਇਹ ਸਾਡੇ ਪਰਵਾਨੇ ਜਿਹੜੇ ਆਜ਼ਾਦੀ ਦੇ ਨੇ ਇਹ ਉਹਨਾਂ ਕਰਕੇ ਆ ਦਿਨ ਆਏ ਨੇ ਅੱਜ। ਤੇ ਆਜ਼ਾਦੀ ਤੋਂ ਬਾਅਦ ਹੁਣ ਤਰੱਕੀ ਕਰਨੀ ਹੈ। ਤਾਂ ਪੰਜਾਬ ਸਕੋਪ ਬਹੁਤ ਹੈ। ਅਸੀਂ ਪੰਜਾਬ ਦੇ ਵਿੱਚ ਬਿਜਲੀ ਵਾਸਤੇ ਕੰਮ ਕਰਨਾ ਸ਼ੁਰੂ ਕੀਤਾ। ਆਮ ਤੌਰ ਤੇ ਕੀ ਹੁੰਦਾ ਹੈ? ਸਰਕਾਰਾਂ ਆਉਂਦੀਆਂ ਨੇ ਉਹ ਸਰਕਾਰੀ ਅਦਾਰਿਆਂ ਨੂੰ ਘਾਟੇ 'ਚ ਦਿਖਾ ਕੇ ਆਪਣੇ ਦੋਸਤਾਂ ਮਿੱਤਰਾਂ ਨੂੰ ਆਪਣੇ ਨਜ਼ਦੀਕੀਆਂ ਨੂੰ ਵੇਚ ਦਿੰਦਿਆ ਸਾਥੋਂ ਨਹੀਂ ਚੱਲਦਾ ਤੂੰ ਚਲਾ ਲਾ ਚਾਹੇ ਉਹ ਰੈਸਟ ਹਾਊਸ ਹੋਣ ਚਾਹੇ ਕੋਈ ਹੋਰ ਸਰਕਾਰੀ ادارے ਹੋ ਪਰ ਪੰਜਾਬ ਦੀ ਸਰਕਾਰ ਨੇ ਉਲਟੀ ਗੰਗਾ ਵਹਾਈ ਹੈ ਪਹਿਲੀ ਵਾਰ ਹੋਇਆ ਦੇਸ਼ 'ਚ ਕਿ ਪੰਜਾਬ ਸਰਕਾਰ ਨੇ ਪ੍ਰਾਈਵੇਟ ਥਰਮਲ ਪਲੈਂਟ ਜੋ ਉਹਨਾਂ ਤੋਂ ਨਹੀਂ ਚੱਲਦਾ ਸੀ ਜੀਵੀ ਕੇ ਥਰਮਲ ਪਲੈਂਟ ਗੋਇੰਦਵਾਲ ਸਾਹਿਬ ਪੰਜਾਬ ਸਰਕਾਰ ਨੇ ਪ੍ਰਾਈਵੇਟ ਤੋਂ ਖਰੀਦ ਲਿਆ ਕਿ ਤੁਹਾਡੇ ਤੋਂ ਨਹੀਂ ਚੱਲਦਾ ਸੀ ਸਰਕਾਰ ਚਲਾ ਕੇ ਦਿਖਾਉਗੀ ਸਾਡੇ ਕੋਲੇ ਕੋਲਾ ਹੈਗਾ ਅਸੀਂ ਪਛਵਾੜਾ ਕੋਲ ਮਾਈਨ ਚਲਾ ਲਈ ਆਪਣੀ ਤਾਂ ਸਾਡੇ ਕੋਲੇ ਕੋਲੇ ਦੀ ਕੋਈ ਕਮੀ ਨਹੀਂ ਤੇ ਆਪਣੇ ਕੋਲੇ ਹੁਣ 3 ਥਰਮਲ ਪਲਾਂਟ ਹੋ ਗਏ 5 ਚੋਂ 3 ਹੋ ਗਏ ਹੁਣ ਸਰਕਾਰੀ 2 ਪ੍ਰਾਈਵੇਟ ਨੇ ਉਹਨਾਂ ਨੂੰ ਵੀ ਕਿਹਾ ਹੋਇਆ ਜੇ ਕਦੇ ਮੂਡ ਬਣੇ ਦੱਸਿਓ ਕਿਉਂਕਿ ਬਿਜਲੀ ਜਿਹੜੀ ਹੈ ਜਦ ਜਿਹੜੀ ਰੀਨਿਊਏਬਲ એનર્ਜੀ ਹੈ ਉਹ ਫਿਊਚਰ ਹੈ ਹੁਣ ਅਸੀਂ ਦਿਨੇ ਸੋਲਰ ਦੀ ਬਿਜਲੀ ਵਰਤਦੇ ਆਂ ਰਾਤ ਨੂੰ ਅਸੀਂ ਬਿਜਲੀ ਵੇਚਦੇ ਵੀ ਆਂ ਮੁੰਬਈ ਨੂੰ ਹੈਦਰਾਬਾਦ ਨੂੰ ਪੂਨੇ ਨੂੰ ਅਸੀਂ ਨੈਸ਼ਨਲ ਐਕਸਚੇਂਜ ਦੇ ਵਿੱਚ ਬਿਜਲੀ ਵੇਚਦੇ ਆਂ ਔਰ ਪਿਛਲੇ 5-7 ਮਹੀਨਿਆਂ ਚ ਅਸੀਂ 300 ਕਰੋੜ ਤੋਂ ਵੱਧ ਦੀ ਬਿਜਲੀ ਵੇਚ ਚੁੱਕੇ ਆਂ ਤਾਂ ਕਿ ਬਿਜਲੀ ਬੋਰਡ ਨੂੰ ਘਾਟਾ ਨਾ ਕੋਈ ਪਵੇ ਸੋ ਇਹ ਸਕੀਮਾਂ ਜਿਹੜੀਆਂ ਨੇ ਇਸ ਤਰ੍ਹਾਂ ਨੇ ਪੈਸਾ ਵੀ ਆਵੇ ਖਜ਼ਾਨੇ 'ਚ ਤੇ ਖਜ਼ਾਨੇ 'ਚੋਂ ਪੈਸਾ ਲੋਕਾਂ ਵੱਲ ਨੂੰ ਜਾਵੇ ਭਾਵੇਂ ਉਹ ਫ੍ਰੀ ਬਿਜਲੀ 90% ਲੋਕਾਂ ਨੂੰ ਬਿਜਲੀ ਦੇ ਬਿੱਲ ਫ੍ਰੀ ਆਉਂਦੇ ਨੇ ਭਾਵੇਂ ਉਹ ਸਕੂਲ ਦੀ এডੂਕੇਸ਼ਨ ਮੈਂ ਗੱਲ ਕਰਨ ਲੱਗਾ ਬੱਚੇ ਬੈਠੇ ਪਿਆਰੇ ਪਿਆਰੇ ਇਹ ਦੇਸ਼ ਦਾ ਫਿਊਚਰ ਨੇ ਇਹਨਾਂ ਦੇ ਮਨ ਜਿਹੜੇ ਨੇ ਉਹ ਕੋਰੇ ਕਾਗਜ਼ ਵਰਗੇ ਨੇ ਜੋ ਮਰਜ਼ੀ ਲਿਖ ਦੋ ਸੋ ਇਹਨਾਂ ਨੂੰ ਜੇ ਹੁਣੇ ਹੀ ਆਪਾਂ ਕੁਆਲਟੀ এডੂਕੇਸ਼ਨ ਦੇ ਦਈਏ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ ਇਹ ਜ਼ਿੰਦਗੀ 'ਚ ਫੇਲ ਹੋ ਜਾਣੇ ਵੱਡੇ ਵੱਡੇ ਅਫਸਰ ਬਣ ਕੇ ਇਹ ਵੱਡੇ-ਵੱਡੇ ਪੋਸਟਾਂ ਤੇ ਜਾ ਕੇ ਆਪਣੇ ਘਰ ਦੀ ਗਰੀਬੀ ਵੀ ਚੱਕਣਗੇ ਆਪਣਾ ਨਾਮ ਵੀ ਰੋਸ਼ਨ ਕਰਨਗੇ ਆਪਣੇ ਪੇਸ਼ ਦਾ ਵੀ ਨਾਮ ਰੋਸ਼ਨ ਕਰਨਗੇ ਇਸ ਗੱਲ ਦੀ ਵਧਾਈ ਦਿੰਦਾ ਮੈਂ ਇਹ ਬੱਚਿਆਂ ਦਾ ਹੁਣ ਆਪਣੇ ਜਿਹੜੇ ਸਕੂਲ ਆਫ ਫੈਮਿਨੈਂਸ ਨੇ ਉਹ ਨਵੇਂ ਖੁੱਲ ਰਹੇ ਨੇ ਐਡਮਿਸ਼ਨਾਂ ਬਹੁਤ ਤੇਜ਼ੀ ਨਾਲ ਪ੍ਰਾਈਵੇਟ ਸਕੂਲਾਂ ਚੋਂ ਹਟਾ ਕੇ ਲੋਕ ਸਰਕਾਰੀ ਵੱਲ ਨੂੰ ਆ ਰਹੇ ਇਹ ਬਹੁਤ ਵੱਡੀ ਪ੍ਰਾਪਤੀ ਹੈ ਮੁਹੱਲਾ ਕਲੀਨਿਕ 28 ਹੋਰ ਤਿਆਰ ਨੇ ਆਉਣ ਨਾਲ ਦੇ ਨਾਲ ਚ 829 ਹੋ ਚੁੱਕੇ ਨੇ ਹੁਣ ਤੱਕ ਲਗਭਗ 2 ਕਰੋੜ ਬੰਦਾ ਸਵਾ 3 ਕਰੋੜ ਦੀ ਆਬਾਦੀ ਚੋਂ 2 ਕਰੋੜ ਬੰਦਾ ਮਹੱਲਾ ਕੈਂਕਾ ਚਾਕੇ ਇਲਾਜ ਕਰਾ ਚੁੱਕੇ ਨੇ ਜਾਂ ਫਿਰ ਉੱਥੋਂ ਦਵਾਈ ਲੈ ਕੇ ਠੀਕ ਹੋ ਚੁੱਕੇ ਨੇ ਇਹ ਬਹੁਤ ਵੱਡੀ ਗੱਲ ਹੈ ਕਿ ਲੋਕਾਂ ਨੂੰ ਉਹਨਾਂ ਦੇ ਘਰ ਦੇ ਸੱਜੇ ਜਾਂ ਖੱਬੇ 100 ਮੀਟਰ ਤੇ 50 ਮੀਟਰ ਤੇ ਇਲਾਜ ਮਿਲ ਜਾਂਦਾ ਨਹੀਂ ਤਾਂ ਵੱਡੇ ਹਸਪਤਾਲ ਜਾਣਾ ਪੈਂਦਾ ਸੀ ਲਾਈਨਾਂ 'ਚ ਲੱਗਣਾ ਪੈਂਦਾ ਸੀ ਉਹ ਖਤਮ ਹੋ ਗਿਆ ਸਰਕਾਰ ਤੁਹਾਡੇ ਦਵਾਰ ਮੈਂ ਵਾਦਾ ਕੀਤਾ ਸੀ ਅਰਵਿੰਦ ਕੇਜਰੀਵਾਲ ਜੀ ਜਦੋਂ ਆਏ ਸੀ ਅਸੀਂ ਗਰੰਟੀਆਂ ਦਿੰਦੇ ਸੀ ਕਿ ਸਰਕਾਰ ਪਿੰਡਾਂ ਸ਼ਹਿਰਾਂ ਕਸਬਿਆਂ 'ਚੋਂ ਚੱਲਿਆ ਕਰੂਗੀ ਅਫਸਰ ਤੁਹਾਡੇ ਕੋਲੇ ਆਇਆ ਕਰਨਗੇ ਉਹ ਸੁਪਨਾ ਸੱਚਾ ਹੋ ਗਿਆ ਤਹਿਸੀਲਦਾਰਾਂ ਨੂੰ ਡਿਪਟੀ ਕਮਿਸ਼ਨਰ ਨੂੰ ਨਿਰਦੇਸ਼ ਦਿੱਤੇ ਹੋਏ ਨੇ ਕਿ ਹਫ਼ਤੇ 'ਚ ਦੋ ਦਿਨ ਵੱਡੇ ਪਿੰਡ ਜਾ ਕੇ ਅਨਾਊਂਸਮੈਂਟ ਕਰਕੇ ਆਲੇ-ਦੁਆਲੇ ਦੇ ਚਾਰ ਪਿੰਡਾਂ ਨੂੰ ਹੋਰ ਬੁਲਾ ਕੇ ਪਿਪੜਾ ਥੱਲੇ ਬੈ ਕੇ ਬੋੜਾ ਥੱਲੇ ਬੈ ਕੇ ਰਜਿਸਟਰੀਆਂ ਕਰੋ ਪ੍ਰਮਾਨ ਪੱਤਰ ਬਣਾਓ ਜਿਹੜੇ ਸਰਟੀਫਿਕੇਟ ਚਾਹੀਦੇ ਲੋਕਾਂ ਦੇ ਕੰਮ ਕਰਨੇ ਉੱਥੇ ਜਾ ਕੇ ਕਰੋ ਸਰਕਾਰ ਉੱਥੇ ਜਾਊਗੀ ਲੋਕਾਂ ਨੂੰ ਖੱਜਲ ਖਵਾਰੀਆਂ ਨਹੀਂ ਹੋਣਗੀਆਂ ਕਚੈਰੀਆਂ 'ਚ ਮੈਂ ਜਾਣਦਾ ਵੀਰੇ ਨਾ ਅਚਾਨਕ ਕਿਸੇ ਕਚੈਰੀ ਦਾ ਜਾਂ ਕਿਸੇ ਸਰਕਾਰੀ ਦਫ਼ਤਰ ਦਾ ਮਾਈਨਾ ਕਰਨ ਇੱਕ ਮੈਂ ਬਧਾਈ ਦੇਣਾ ਤਾੜੀਆਂ ਵੀ ਬਣਦੀਆਂ ਨੇ ਕਿ ਸਾਡੀ ਹਾਕੀ ਟੀਮ ਜਿਹਦੇ ਵਿੱਚ 10 ਪਲੇਅਰ 11 ਚੋਂ 10 ਪਲੇਅਰ ਪੰਜਾਬੀ ਨੇ ਔਰ ਉਹਨਾਂ ਨੇ ব্রੌਂਜ਼ ਮੈਡਲ ਜਿੱਤ ਕੇ ਦੇਸ਼ ਦਾ ਨਾਮ ਰੌਸ਼ਨ ਕੀਤਾ ਔਰ ਇਸੇ ਇਲਾਕੇ ਦੇ ਨੇ ਬਹੁਤੇ ਜ਼ਿਆਦਾ ਮੁੰਡੇ ਹਰਮਨਪ੍ਰੀਤ ਔਰੀ ਜਾਂ ਮਨਦੀਪ ਜਾਂ ਗੁਰਜੰਟ ਸ਼ਮਸ਼ੇਰ ਸੋ ਸਾਰੇ ਜਿਨ੍ਹਾਂ ਨੇ ਦੇਸ਼ ਦਾ ਨਾਮ ਰੌਸ਼ਨ ਕੀਤਾ 19 ਖਿਡਾਰੀ ਗਏ ਸੀ ਸਾਰਿਆਂ ਨੂੰ ਅਸੀਂ ਬੁਲਾ ਕੇ ਸਨਮਾਨਿਤ ਵੀ ਕਰਾਂਗੇ ਖੇਡਾਂ ਨੂੰ ਉਤਸ਼ਾਹਤ ਕਰਨ ਵਾਸਤੇ ਵੱਡੇ ਵੱਡੇ ਨਾਮ ਔਰ ਵੱਡੇ ਵੱਡੇ ਟੂਰਨਾਮੈਂਟ ਅਰੇਂਜ ਕੀਤੇ ਜਾ ਰਹੇ ਨੇ 28 ਅਗਸਤ ਤੋਂ ਖੇਡਾਂ ਮਤਨ ਪੰਜਾਬ ਦੀਆਂ ਸ਼ੁਰੂ ਹੋਣਗੀਆਂ ਸੰਗਰੂਰ ਤੋਂ ਓਪਨਿੰਗ ਹੋਊਗੀ ਤੇ ਉਹ ਚੱਲਣਗੇ ਉਹਦੇ ਚ ਲੱਖਾਂ ਦੀ ਗਿਣਤੀ 'ਚ ਬੱਚੇ ਹਿੱਸਾ ਲੈਣਗੇ ਖੇਡਾਂ ਵੱਲ ਉਹਨਾਂ ਦਾ ਰੁਝਾਨ ਹੋਊਗਾ ਇਨਾਮ ਜਿੱਤਣਗੇ ਅੱਗੇ ਜਾਣ ਦਾ ਅੱਗੇ ਪੋਡੀਅਮ ਫਿਨਿਸ਼ ਦਾ ਸੁਪਨਾ ਪੂਰਾ ਹੋਊਗਾ ਤਾਂ ਖੇਡਾਂ ਵਾਸਤੇ ਪੰਜਾਬ ਸਰਕਾਰ ਬਹੁਤ ਜ਼ਿਆਦਾ ਪਾਲਿਸੀ ਇਸ ਤਰ੍ਹਾਂ ਦੀ ਬਣਾਈ ਹੈ ਕਿ ਖੇਡਾਂ ਚ ਬੱਚਿਆਂ ਦਾ ਇੰਟਰਸਟ ਬਣੇ ਤਾਂ ਕਿ ਉਹ ਇਧਰੋਂ ਉਧਰੋਂ ਬੁਰੀ ਸੰਗਤ ਤੋਂ ਬਚਦੇ ਰਹਿਣ ਹੁਣ ਆਈਏ ਨਸ਼ਿਆਂ ਦੀ ਗੱਲ ਦੋਸਤੋ ਇੱਕ ਐਸਾ ਕੋੜ ਲੱਗਿਆ ਸੀ ਬਦਨਾਮੀ ਹੋਈ ਪਰ ਪੰਜਾਬੀ ਜੇ ਧਾਰ ਲੈਣ ਕਿਸੇ ਕੰਮ ਨੂੰ ਖਤਮ ਕਰਨਾ ਕਿਸੇ ਗੱਲ ਨੂੰ ਕਿਸੇ ਕੁਈ ਮੱਥੇ ਤੇ ਲੱਗੇ ਦਾਗ ਨੂੰ ਧੋਣਾ ਤਾਂ ਪੰਜਾਬੀ ਜੇ ਇਹ ਧਾਰ ਲੈਣ ਕਿ ਧੋਣਾ ਤਤੋ ਘੜਦੇ ਆ ਫਿਰ ਉਥੇ ਸਿਲਸਿਲੇ ਦੀ ਮੁਹਿੰਮ ਚੱਲ ਰਹੀ ਹੈ ਜ਼ੀਰੋ ਟੋਲਰੈਂਸ ਪਾਲਿਸੀ ਅਸੀਂ ਡਰੱਗਸ ਦੇ ਅਗੇਂਸਟ ਬਣਾਈ ਹੈ ਹੁਣ ਤੱਕ ਅਸੀਂ 14381 ਸਮੱਗਲਰ ਜਿਹੜੇ ਨੇ ਜਾਂ ਸਪਲਾਈਅਰ ਨੇ ਉਹਨਾਂ ਦੀ ਗ੍ਰਿਫਤਾਰੀ ਕਰ ਚੁੱਕੇ ਆ 10394 ਐਨਡੀਪੀਐਸ ਦੀਆਂ ਐਫਆਈਆਰ ਹੋ ਗਈਆਂ 253 ਵੱਡੇ ਸਮਗਲਰ ਜਿਹੜੇ ਨੇ ਜਿਨ੍ਹਾਂ ਤੋਂ 2 ਕਿਲੋ ਹੀਰੋਇਨ ਪਰ ਫੜੀ ਐ ਔਰ ਟੋਟਲ ਰਿਕਵਰੀ 1207 ਕਿਲੋਗ੍ਰਾਮ ਹੀਰੋਇਨ ਐ 1012 ਕਿਲੋਗ੍ਰਾਮ ਓਪੀਐਮ ਐ 816 ਕਿਲੋਗ੍ਰਾਮ ਗਾਂਜਾ 49.5 ਟਨ ਪੌਪੀ ਹਾਸਕ ਜਿਹਨੂੰ ਪੋਸਤ ਕਹਿ ਦਿੰਦੇ ਜਾਂ ਭੁੱਕੀ ਕਹਿ ਦਿੰਦੇ 3.07 ਕਰੋੜ ਜਿਹੜੀਆਂ ਪਿਲਸ ਨੇ ਜਿਹੜੀਆਂ ਗੋਲੀਆਂ ਨਸ਼ਿਆਰੀਆਂ ਉਹ ਫੜੀਆਂ ਨੇ 75029 ਇੰਜੈਕਸ਼ਨ 16.34 ਕਰੋੜ ਰੁਪਏ ਦੀ ਡਰੱਗ ਮਨੀ ਇਹ ਫੜੀਏ ਸਭ ਤੋਂ ਵੱਡੀ ਗੱਲ ਹੈ ਕਿ ਅਸੀਂ 379 ਡਰੱਗ ਜਿਹੜੇ ਸਮੱਗਲਰ ਸੀ ਉਹਨਾਂ ਦੀ 173 ਕਰੋੜ ਰੁਪਏ ਦੀ ਪ੍ਰਾਪਰਟੀ ਸੀਜ਼ ਕੀਤੀ ਹੈ ਇਹ ਸਭ ਤੋਂ ਵੱਡੀ ਸੱਟ ਹੈ ਜੇ ਤੁਸੀਂ ਕਿਸੇ ਦੇ ਪੁੱਤ ਨੂੰ ਨਸ਼ੇ ਤੇ ਲਾ ਕੇ ਪੈਸੇ ਕਮਾਉਣੇ ਹੋ ਉਹ ਪੈਸੇ ਨਾਲ ਕੀ ਬਣਾਉਨੇ ਹੋ ਘਰ ਬਣਾਉਨੇ ਹੋ ਪਲਾਟ ਬਣਾਉਨੇ ਹੋ ਸ਼ੋਰੂਮ ਬਣਾਉਨੇ ਹੋ ਜਦੋਂ ਅਸੀਂ ਸ਼ੋਰੂਮ ਹੀ ਸਰਕਾਰ ਨੇ ਲੈ ਲਿਆ ਫਿਰ ਕਾਦੇ ਵਾਸਤੇ ਬਣਾਉਨੇ ਹੋ ਇਹ ਤਾਂ ਉਹਨਾਂ ਨੂੰ ਪਤਾ ਲੱਗੇ ਨਾ ਕਿ ਯਾਰ ਕਾਦੇ ਵਾਸਤੇ ਕਾਲੀ ਕਮਾਈ ਕਰਾਂਗੇ ਸਰਕਾਰ ਨੇ ਲੈ ਲੈਣੀ ਐ ਸੋ ਨਾਲ ਦੀ ਨਾਲ ਅਸੀਂ ਪ੍ਰਾਪਰਟੀ ਸੀਜ਼ ਕਰਦੇ ਆ ਹੁਣ ਸੋ ਇਸ ਕਰਕੇ ਸਾਡਾ 83% ਕਨਵੈਂਸ਼ਨ ਰੇਟ ਹੋ ਗਿਆ ਐਨਡੀਪੀਸੀ ਐਕਟ ਕੇਸਾਂ ਦਾ 83% ਹਾਈਐਸਟ ਇਨ 5 ਇਅਰਸ ਕੇਸ ਦਾ ਦਰਜ ਹੋ ਜਾਂਦਾ ਪਰ ਕਈ ਵਾਰੀ ਅੱਗੇ ਨਹੀਂ ਜਾਂਦਾ ਕੇਸ ਅਸੀਂ ਵੱਡੇ ਵੱਡੇ ਵਕੀਲ ਇਸ ਗੱਲ ਤੇ ਲਾਏ ਹੋਏ ਨੇ ਪਿੰਡਾਂ ਚੋਂ ਬਹੁਤ ਸਹਿਯੋਗ ਮਿਲ ਰਿਹਾ ਹੈ ਕਿ ਅਸੀਂ ਖਤਮ ਕਰਨੇ ਕਿਉਂਕਿ ਇੱਕ ਮੁਹਿੰਮ ਬਣਾਉਣੀ ਪਊਗੀ ਬੱਚਿਆਂ ਨੂੰ ਖੇਡਾਂ ਵੱਲ ਲਾਈਏ ਬੱਚਿਆਂ ਨੂੰ ਨੌਕਰੀਆਂ ਦੇਈਏ ਕੱਲ ਮੈਂ 400 17 ਨੌਕਰੀਆਂ ਦਿੱਤੀਆਂ ਉਹਨੂੰ ਮਿਲਾ ਕੇ 44666 ਹੋ ਗਈਆਂ ਸਰਕਾਰੀ ਨੌਕਰੀਆਂ ਔਰ ਘਰੇ ਬੈਠਿਆਂ ਨੂੰ ਚਿੱਠੀ ਆਈ ਹੈ ਔਰ ਕੋਈ ਕਹਿੰਦਾ ਸੀ ਮੈਂ ਹਾਈਲਾਈਟਸ ਕਰ ਰੱਖੀ ਹੈ ਮੈਂ ਬਾਹਰ ਜਾਣਾ ਸੀ ਪਰ ਚਿੱਠੀ ਆ ਗਈ ਮੈਂ ਹੁਣ ਜਾਂਦਾ ਨਹੀਂ ਕੈਨੇਡਾ ਮੈਂ ਇਹੀ ਕਹਿਣਾ ਨੌਜਵਾਨਾਂ ਨੂੰ ਮੁੰਡੇ ਕੁੜੀਆਂ ਨੂੰ ਕਿ ਪੜ ਲਓ ਮਿਹਨਤ ਕਰ ਲਓ ਕੰਪੀਟੀਸ਼ਨ ਐਗਜ਼ਾਮ ਦੀ ਤਿਆਰੀ ਕਰ ਲਓ ਬਿਲਕੁਲ ਕੋਈ ਰੁਪਈਏ ਦੀ ਚਿੰਤਾ ਨਹੀਂ ਕਰਨੀ ਕਿ ਸਾਡੇ ਕੋਲੇ ਰਿਸ਼ਵਤ ਦੇਣ ਨੂੰ ਪੈਸੇ ਨਹੀਂ ਰਿਸ਼ਵਤ ਚੱਲਣੀ ਨਹੀਂ ਨਾ ਇਹ ਚਿੰਤਾ ਕਰਨੀ ਆ ਸਾਨੂੰ ਕੋਈ ਮੰਤਰੀ ਨਹੀਂ ਜਾਣਦਾ ਜਾਂ ਵੱਡਾ ਬੰਦਾ ਨਹੀਂ ਜਾਣਦਾ ਉਹਦੀ ਵੀ ਸਿਫਾਰਿਸ਼ ਚੱਲਣੀ ਨਹੀਂ ਤੁਹਾਡੇ ਨੰਬਰ ਜੇ ਆ ਗਏ ਤੁਹਾਨੂੰ ਘਰੋਂ ਘਰੇ ਚਿੱਠੀ ਆਊ ਕਿ ਆਹ ਕੁਰਸੀ ਤੁਹਾਡਾ ਇੰਤਜ਼ਾਰ ਕਰ ਰਹੀ ਹੈ। ਇਹੀ ਸੁਪਨੇ ਇਹੀ ਸੁਪਨੇ ਜਿਹੜੇ ਸ਼ਹੀਦਾਂ ਦੇ ਸੀ ਕਿ ਨੌਜਵਾਨਾਂ ਨੂੰ ਕੰਮਕਾਰ ਮਿਲੇ। ਕਿਉਂ ਛੱਡੀਏ ਧਰਤੀ ਅਸੀਂ ਆਪਣੀ ਸ਼ਹੀਦ ਆਜ਼ਮ ਦੀ ਧਰਤੀ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਦੀ ਧਰਤੀ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਧਰਤੀ ਹੈ। ਕੋਈ ਪਿੰਡ ਹੈ ਜਾਨੀ ਹੁਣ ਜਿੱਥੇ ਕੋਈ ਕਾਰਗਿਲ ਦੇ ਸ਼ਹੀਦ ਦਾ ਗੇਟ ਨਾ ਹੋਵੇ। ਜਾ ਯਾਦਿਨੇ ਸ਼ਹੀਦ ਦਾ ਗੇਟ ਨਾ ਹੋਵੇ ਜਾ ਬੱਬਰ ਲਹਿਰ ਦਾ ਜਾਂ ਗਦਰੀ ਬਾਬਿਆਂ ਦੇ ਸੰਘਰਸ਼ ਦਾ ਕੋਈ ਗੇਟ ਨਾ ਬਣਿਆ ਹੋਵੇ ਜਾ ਯਾਦਗਾਰ ਨਾ ਬਣੀ ਹੋਵੇ ਜਾ ਪੁੱਤ ਨਾ ਲੱਗਿਆ ਹੋਵੇ ਇੰਨੀ ਕੁਰਬਾਨੀਆਂ ਵਾਲੀ ਧਰਤੀ ਤੁਹਾਨੂੰ ਮਿਲਣੀ ਹੋਈ ਨਹੀਂ ਕਿਤੇ ਮੈਂ ਪੂਰੀ ਦੁਨੀਆ ਘੁੰਮੀ ਹੋਈ ਐ ਨਿਊਜ਼ੀਲੈਂਡ ਤੋਂ ਲੈ ਕੇ ਕੈਲੀਫੋਰਨੀਆ ਦੇ ਵੈਸਟ ਕੋਸਟ ਤੱਕ ਕਿਤੇ ਇੰਨੀ ਵਧੀਆ ਧਰਤੀ ਐ ਨਹੀਂ ਆਪਾਂ ਕਿਉਂ ਛੱਡ ਕੇ ਜਾ ਰਹਿਆਂ ਕਿਉਂਕਿ ਸਿਸਟਮ ਖਰਾਬ ਸੀ ਆਪਾਂ ਸਿਸਟਮ ਠੀਕ ਕਰਦੇ ਆਓ ਮਿਲ ਕੇ ਸਿਸਟਮ ਠੀਕ ਕਰੀਏ ਤੇ ਆਪੇ ਇਸੇ ਧਰਤੀ ਤੇ ਗਿੰਦੇ ਭੰਗੜੇ ਦਵਾਰੇ ਵਾਪਸ ਲੈ ਕੇ ਆਈਏ ਇਸੇ ਧਰਤੀ ਤੇ ਖੁਸ਼ੀਆਂ ਆਉਣ ਰੰਗਲਾ ਪੰਜਾਬ ਬਣਾਈਏ ਸੜਕ ਸੁਰੱਖਿਆ ਫੋਰਸ ਬਣਾਈ ਹੈ ਇੱਕ ਨਵੀਂ ਪਹਿਲੀ ਵਾਰ ਹੋਇਆ ਪੰਜਾਬ ਪਹਿਲਾ ਸੂਬਾ ਜਿੱਦੇ ਕੋਲੇ ਆਪਣੀ ਪੁਲਿਸ ਹੈ ਸੜਕਾਂ ਵਾਲੀ ਤੁਸੀਂ ਦੇਖਿਆ ਹੋਣਾ 116 ਟੋਇਟਾ ਹਿਲਿਕਸ ਗੱਡੀਆਂ ਦਿੱਤੀਆਂ ਨੇ ਜਿਹੜੀਆਂ ਦੇਸ਼ ਦੇ ਵਿੱਚ ਕਿਸੇ ਪੁਲਿਸ ਕੋਲੇ ਗੱਡੀਆਂ ਨਹੀਂ ਹੈਗੀਆਂ ਇਹੋ ਜੀਆਂ ਉਹਨਾਂ ਕੋਲੇ ਗੈਸ ਕਟਰ ਨੇ ਉਹਨਾਂ ਕੋਲੇ ਆਰੀ ਦੇ ਬਲੇਡ ਨੇ ਚੱਚਰੇ ਫਸਟ ایڈ ਦਾ ਸਮਾਨ ਹੈ ਰੱਬ ਨਾ ਕਰੇ ਕੋਈ ਐਕਸੀਡੈਂਟ ਹੁੰਦਾ ਹੈ ਉਹ ਇਮੀਡੀਏਟਲੀ ਪਹੁੰਚ ਜਾਂਦੇ ਨੇ ਤੇ ਉਹਨਾਂ ਨੇ ਪਿਛਲੇ ਸਾਲ ਦੇ ਮੁਕਾਬਲੇ ਡਾਟਾ ਮੰਗਾਇਆ ਮੈਂ 1 ਫਰਵਰੀ ਨੂੰ ਲਾਂਚ ਕੀਤੀ ਸੀ ਸੜਕ ਸਖਿਆ ਫੋਰਸ 1 ਫਰਵਰੀ ਤੋਂ ਅੱਜ 15 ਅਗਸਤ ਹੋ ਗਈ 1 ਫਰਵਰੀ ਤੋਂ 15 ਅਗਸਤ ਤੱਕ ਘੱਟੋ ਘੱਟ 1300 ਤੋਂ 1400 ਦੇ ਵਿੱਚ ਵਿੱਚ ਜਾਨਾਂ ਬਚਾਤੀਆਂ ਉਹਨਾਂ ਨੇ ਜਿਹੜੇ ਪਿਛਲੇ ਸਾਲ ਐਨੇ ਮਰੇ ਸੀ ਐਸ ਸਾਲ ਉਹਨਾਂ ਦੀ ਜਾਨਾਂ ਬਚ ਗਈਆਂ ਕਿਉਂਕਿ ਟਾਈਮ ਤੇ ਪਹੁੰਚ ਗਏ ਟਾਈਮ ਤੇ ਜਾ ਕੇ ਪੱਟੀ ਹੋ ਗਈ ਲਹੂ ਖੂਨ ਬੰਦ ਹੋ ਗਿਆ ਹਸਪਤਾਲ ਚ ਪਹੁੰਚਾ ਤੇ ਤੇ ਨਾਲ ਨਾਲ 80 ਤੋਂ 90 ਲੱਖ ਦੇ ਕਰੀਬ ਕੈਸ਼ ਜਾਂ ਜੇਵਰਾਤ ਜਿਹੜੇ ਗੱਡੀ ਚ ਰਹਿ ਜਾਂਦੇ ਐ ਐਕਸੀਡੈਂਟ ਵੇਲੇ ਉਹ ਵੀ ਉਹਨਾਂ ਦੇ ਘਰਾਂ ਚ ਜਾ ਕੇ ਦੇਖ ਕੇ ਆਏ ਨੇ ਕਿਉਂਕਿ ਉਸ ਵੇਲੇ ਤਾਂ ਜਾਨ ਬਚਾਉਣ ਦੀ ਚਿੰਤਾ ਹੀ ਹੁੰਦੀ ਆ ਬਸ ਉਸ ਵੇਲੇ ਕੌਣ ਦੇਖਦਾ ਮੇਰਾ ਪਰਸ ਗੱਡੀ ਚ ਪਿਆ ਜਾਂ ਮੇਰੇ ਗਹਿਣੇ ਪਏ ਨੇ ਤਾਂ ਪੁਲਿਸ ਜਿਹੜੀ ਐ ਐਸਐਸਐਫ ਐ ਜਿਹੜੀ ਸ਼ਾਨਦਾਰ ਕੰਮ ਕਰ ਰਹੀ ਐ ਮੈਂ ਐਸਐਸਐਫ ਨੂੰ ਯੋਕਾ ਪੀਏਪ ਦੇ ਹੀ ਮੁੰਡੇ ਕੁੜੀਆਂ ਲੈਏ ਨੇ ਬਹੁਤ ਸ਼ਾਨਦਾਰ ਮੈਂ ਕਈ ਵਾਰੀ ਖੜ ਵੀ ਜਾਂਦਾ ਉਹਨਾਂ ਕੋਲੇ ਰਾਤ ਬਰਾਤੇ ਜਾਂਦਾ ਹੁੰਦਾ ਬਿਲਕੁਲ ਮਸਤੈਦ ਨੇ ਔਰ ਉਹਨਾਂ ਨੇ ਕਮਾਲ ਕੀਤੀ ਹੈ ਸੋ ਐਸਐਸਪ ਕਾਮਯਾਬ ਚੱਲ ਰਹੀ ਹੈ ਔਰ ਮੈਨੂੰ ਹੁਣ ਦੂਜੇ ਸੂਬਿਆਂ ਦੇ ਮੁੱਖ ਮੰਤਰੀ ਪੁੱਛ ਰਹੇ ਨੇ ਨਹੀਂ ਟ੍ਰੇਨਿੰਗ ਕਿੱਥੋਂ ਕਰਾਈ ਸੀ ਇਹ ਕਿਵੇਂ ਕਰਦੇ ਹੋ ਨੇ ਸਾਨੂੰ ਦੱਸ ਦਿਓ ਅਸੀਂ ਕਹਾਂ ਜੀ ਇਹ ਸਾਡਾ ਕਾਪੀਰਾਈਟ ਹੈ ਹੁਣ ਤੁਸੀਂ ਸਾਡੇ ਕੋਲੇ ਆਓ ਅਸੀਂ ਤੁਹਾਨੂੰ ਟ੍ਰੇਨਿੰਗ ਦੇਵਾਂਗੇ ਅਸੀਂ ਤੁਹਾਨੂੰ ਦੱਸਾਂਗੇ ਕਿ ਗੱਡੀ ਕਿੱਥੇ ਕਿਹੜੀ ਗੱਡੀ ਵਰਤਣੀ ਹੈ ਉਹ ਚ ਗੱਡੀ 'ਚ ਕਿਹੜੇ ਕੈਮਰੇ ਲਾਉਣੇ ਆ ਪਰ ਹਾਂ ਉਹਦੇ ਵਾਸਤੇ ਬਦਲੇ ਅਸੀਂ ਪੈਸੇ ਲਵਾਂਗੇ ਟ੍ਰੇਨਿੰਗ ਦੇਣ ਦੇ ਬਦਲੇ ਕਿਉਂਕਿ ਪੰਜਾਬੀਆਂ ਅਸੀਂ ਅਸੀਂ ਹੁਣ ਮੁਫਤ ਨਹੀਂ ਦੇਣੀ ਕੋਈ ਚੀਜ਼ ਬਹੁਤ ਚਿਰ ਹੋ ਗਿਆ ਅਸੀਂ ਮੁਫਤ ਦੇ ਵਿੱਚ ਚਾਵਲ ਦਿੰਦੇ ਰਹੇ ਚਾਵਲ ਕਾ ਦਾ ਪਾਣੀ ਹੀ ਦਿੰਦੇ ਰਹੇ ਤੇ ਹੁਣ ਅਸੀਂ ਪ੍ਰੋਫੈਸ਼ਨਲ ਹੋ ਗਏ ਆ ਅਸੀਂ ਆਪਣੇ ਸੂਬੇ ਨੂੰ ਨੰਬਰ 1 ਸੂਬਾ ਬਣਾਉਣਾ ਹੈ ਭਾਰਤ ਨੰਬਰ ਦੇਸ਼ ਜਿਹੜਾ ਤਾਂ ਬਣੂਗਾ ਜੇ ਨੰਬਰ 1 ਸੂਬਾ ਪੰਜਾਬ ਬਣੂਗਾ ਸੋ ਅੱਜ ਇੱਕ ਹੋਰ ਸ਼ਾਇਦ ਬਹੁਤ ਘੱਟ ਲੋਕਾਂ ਨੂੰ ਪਤਾ ਹੋਊਗਾ ਜਿਹੜੀ ਗੱਲ ਹੁਣ ਮੈਂ ਕਹਿਣ ਲੱਗਿਆ ਕਿ ਅੱਜ ਦੇ ਦਿਨ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਚਾਚਾ ਜੀ ਸ਼ਹੀਦ ਅਜੀਤ ਸਿੰਘ ਉਹਨਾਂ ਦੀ ਵੀ ਡੈਥ ਅਨਿਵਰਸਰੀ ਹੈ ਤੁਸੀਂ ਦੇਖੋ ਜਲਾਵਤਨੀ ਕੱਟੀ ਪਗੜੀ ਸੰਭਾਲ ਜੱਟਾਂ ਦੇ ਬਾਨੀ ਸੀ ਉਹ ਦੇਸ਼ ਨਿਕਾਲਾ ਮਿਲ ਗਿਆ ਜਰਮਨੀ 'ਚ ਰਹੇ ਭਗਤ ਸਿੰਘ ਨੂੰ ਚਿੰਗ ਵੀ ਆਪਣੇ ਚਾਚੇ ਤੋਂ ਹੀ ਲੱਗੀ ਸੀ ਜਦੋਂ ਤਮੂਕਾਂ ਬੀਜਣ ਦੀ ਗੱਲ ਕਰਦਾ ਸੀ ਦੇਸ਼ 'ਚ ਆ ਗਏ ਦਲਾਉ ਜੀ ਸੀ ਜਦੋਂ 15 ਅਗਸਤ ਹੋਈ ਅੱਜ ਦਾ ਦਿਨ ਆਇਆ ਅੱਜ ਦੇ ਦਿਨ ਉਹਨਾਂ ਦੀ ਮੌਤ ਹੋ ਗਈ ਔਰ ਜਾਂਦੇ ਹਾਂ ਦੇ ਲਫ਼ਜ਼ ਸੀ ਚਲੋ ਸ਼ੁਕਰ ਹੈ ਆਖਰੀ ਸ਼ਾਂ ਸਾ ਜਿਹੜੇ ਨੇ ਉਹ ਯਾਦ ਦੀ ਚ ਲੈ ਕੇ ਚੱਲੇ ਆ ਆਖਰੀ ਸਾ ਯਾਦ ਦੀ ਚ ਲੈ ਇਹ ਜੇ ਇਹ ਜੇ ਸਾਡੇ ਕੋਲ ਸ਼ਹੀਦ ਇਹ ਜੇ ਪਰਵਾਨੇ ਪਏ ਸੋ ਮੈਂ ਤੁਸੀਂ ਬਹੁਤ ਚਿਰ ਦੇ ਬੈਠੇ ਹੋ ਪਰਫਾਰਮ ਵੀ ਕਰਨਾ ਹੈ ਮੁੰਡੇ ਪ੍ਰੇਡ ਵਾਲੇ ਖੜੇ ਨੇ ਕਾਫੀ ਧੀਰ ਤੋਂ ਮੈਂ ਇੰਨੇ ਕਹੂੰਗਾ ਅੱਜ ਦੇ ਦਿਨ ਤੇ ਕਿ ਇਕੱਠੇ ਰਹਿਣਾ ਹੈ ਅਰ ਪੰਜਾਬ ਜਿਹੜਾ ਉਹਦੀ ਧਰਤੀ ਇੰਨੀ ਜ਼ਰਖੇਜ ਹੈ ਜੋ ਮਰਜੀ ਬੀਜ ਸੁੱਟ ਦੋ ਉੱਗ ਜਾਊਗਾ ਜੋ ਮਰਜੀ ਬੀਜ ਬੀਜ ਦੋ ਉੱਗ ਜਾਊਗਾ ਪਰ ਇੱਕ ਨਫਰ ਦਾ ਬੀਜ ਪੰਜਾਬ ਦੀ ਧਰਤੀ ਤੇ ਉੱਗ ਨਹੀਂ ਸਕਦਾ ਇਸ ਗੱਲ ਦੀ ਮੈਂ ਸਾਰੀ ਦੁਨੀਆ ਨੂੰ ਜਿਹੜੀ ਹੈ ਉਹ ਜਾਣਕਾਰੀ ਦੇਣੀ ਚਾਹਣਾ ਕਿ ਸਾਡੀ ਸੋਸ਼ਲ ਬੌਂਡਿੰਗ ਨੂੰ ਤੋੜਨ ਦੀ ਕੋਸ਼ਿਸ਼ ਨਾ ਕਰਿਓ ਕਦੇ ਕਿ ਅਸੀਂ ਇਹਨੂੰ ਇਧਰਲੇ ਸਮਾਜ ਨੂੰ ਇਧਰਲੇ ਸਮਾਜ ਨਾਲ ਲੜਾ ਦਾਂਗੇ ਸਾਡੀਆਂ ਈਦਾਂ ਸਾਡੀਆਂ ਸ਼ਬਰੀਦਾਂ ਸਾਡੀਆਂ ਰਾਮ ਨੌਮੀਆਂ ਸਾਡੇ ਗੁਰਪੁਰਬ ਸਾਡੀਆਂ ਕ੍ਰਿਸਮਸਾਂ ਸਾਡੀਆਂ ਹਨੂਮਾਨ ਜਨਮ ਦਿਨ ਸਭ ਸਾਂਝੀਆਂ ਨੇ ਸਾਨੂੰ ਰਾਮ ਨੌਮੀ ਵੇਲੇ ਜਾਂ ਗੁਰਪੁਰਬ ਵੇਲੇ ਘਰ ਫੁਲਾਉਣ ਦੀ ਲੋੜ ਨਹੀਂ ਪੈਂਦੀ ਸਾਡੇ ਤਾਂ ਇੱਥੇ ਸਾਰੇ ਬੰਦੇ ਇਕੱਠੇ ਇੱਕ ਦੂਜੇ ਦਾ ਸਾਥ ਦੇ ਕੇ ਇੱਕ ਦੂਜੇ ਤਿਹਾਰਾਂ ਦੇ ਵਿੱਚ ਜਾ ਕੇ ਅਸੀਂ ਖੁਸ਼ੀ ਮਹਿਸੂਸ ਕਰਦੇ ਹਾਂ ਸੋ ਆਓ ਇਕੱਠੇ ਰਹੀਏ ਇਕ ਕਰਖੀ ਸੀਦਾਂ ਦਾ ਇਹੀ ਸੁਪਨਾ ਸੀ ਦੇਖੋ ਭਗਤ ਸਿੰਘ ਜੀ ਇੱਥੋਂ ਸੀ ਅਸ਼ਫਾਕ ਉੱਲਾ ਯੂਪੀ ਤੋਂ ਸੀ ਸੁਭਾਸ਼ ਚੰਦਰ ਬੋਸ ਬੰਗਾਲ ਤੋਂ ਸੀ ਚੰਦਰ ਸ਼ੇਖਰ ਜਯਾਦ ਯੂਪੀ ਤੋਂ ਸੀ ਕਿੰਨੇ ਸ਼ਹੀਦ ਸੀ ਰਾਜਗੁਰੂ ਪੂਨੇ ਤੋਂ ਸੀ ਫਸਾਰਾ ਦੇਸ਼ ਹੀ ਤਾਂ ਲੜ ਰਿਆ ਸੀ ਹੁਣ ਆਪਾਂ ਇਹ ਨਾ ਵੰਡੀਏ ਕਿ ਭਗਤ ਸਿੰਘ ਸਾਡਾ ਸੀ ਚੰਦਰ ਸ਼ੇਖਰ ਜਯਾਦ ਉਹਨਾਂ ਦਾ ਸੀ ਨਾ ਉਹ ਸਾਰੇ ਮੁਲਕ ਦੇ ਹੀ ਸੀ ਸੋ ਉਹਨਾਂ ਨੇ ਤਾਂ ਇਹੀ ਲਿਖਿਆ ਸੀ ਸ਼ਹੀਦ ਆਜ਼ਮ ਭਗਤ ਸਿੰਘ ਨੇ ਕਿ ਇਸ ਕਦਰ ਵਾਕਿਫ ਹੋ ਗਈ ਹੈ ਮੇਰੀ ਕਲਮ ਮੇਰੇ ਕਿਰਦਾਰ ਸੇ ਇੰਨਾ ਦੇਸ਼ ਭਗਤੀ ਚ ਇੰਨਾ ਕੰਟਰੀ ਨੂੰ ਆਜ਼ਾਦ ਕਰਾਉਣ ਵਾਸਤੇ ਇਨਕਲਾਬ ਇਨਕਲਾਬ ਦੇ ਵਿੱਚ ਡੁੱਬ ਗਏ ਸੀਗੇ ਕਿ ਭਗਤ ਸਿੰਘ ਨੇ ਇਹ ਸ਼ੇਅਰ ਲਿਖਿਆ ਕਿ ਇਸ ਕਦਰ ਵਾਕਿਫ ਹੋ ਗਈ ਹੈ ਮੇਰੀ ਕਲਮ ਮੇਰੇ ਕਿਰਦਾਰ ਸੇ ਕਿ ਇਸ਼ਕ ਵੀ ਲਿਖਣਾ ਚਾਹਤਾ ਹੂੰ ਤੋ ਇਨਕਲਾਬ ਲਿਖਾ ਜਾਤਾ ਹੈ ਸੋ ਇਹ ਇਹ ਬਹੁਤ ਵੱਡੇ ਲੋਕਾਂ ਦੀਆਂ ਗੱਲਾਂ ਨੇ ਆਪਾਂ ਨੂੰ ਉਹਨਾਂ ਦੇ ਛੋਟੇ ਛੋਟੇ ਥੋੜਾ ਥੋੜਾ ਵੀ ਚੱਲ ਜੀਏ ਉਹਨਾਂ ਨੇ ਪਾਏ ਹੋਏ ਪੂਰਨਿਆਂ ਤੇ ਤਾਂ ਸ਼ਾਇਦ ਆਪਣਾ ਮੋਲਕ ਜਿਹੜਾ ਹੈ ਉਹ ਨੰਬਰ 1 ਬਣ ਜਾਊਗਾ ਦੇਸ਼ ਪੰਜਾਬ ਰੰਗਲਾ ਬਣ ਜਾਊਗਾ ਸ੍ਰੀ ਗੁਰੂ ਨਾਨਕ ਸਾਹਿਬ ਨੇ ਅੱਜ ਤੋਂ 1500 ਸਾਲ ਪਹਿਲਾਂ ਲਿਖਤਾ ਸੀ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤ ਮਹਾਤ ਸੋ ਅਸੀਂ ਪਵਨ ਜਿਹੜੀ ਹੈ ਹਵਾ ਹਵਾ ਨੂੰ ਗੁਰੂ ਦਾ ਦਰਜਾ ਪਾਣੀ ਨੂੰ ਪਿਤਾ ਦਰਜਾ ਧਰਤੀ ਨੂੰ ਮਾਤਾ ਦਰਜਾ ਕਿ ਤਿੰਨੇ ਬਚਾ ਲੋ ਆਪਾਂ ਨੂੰ ਇਹ ਤਿੰਨੇ ਬਚਾਉਣੇ ਪੈਣਗੇ ਅੱਜ ਇਹ ਅਹਿਦ ਲੈਣਾ ਪਊਗਾ ਆਪਾਂ ਨੂੰ ਕਿ ਆਪਾਂ ਤਿੰਨਾਂ ਨੂੰ ਬਚਾਉਣਾ ਵੀ ਹੈ ਔਰ ਤਿੰਨਾਂ ਨੂੰ ਬਚਾ ਕੇ ਔਰ ਦੱਸਣਾ ਵੀ ਪਊਗਾ ਦੁਨੀਆ ਨੂੰ ਕਿ ਅਸੀਂ ਆਪਣੇ ਗੁਰੂਆਂ ਦੇ ਆਪਣੇ ਸ਼ਹੀਦਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲ ਰਹੇ ਹਾਂ ਤੇ ਜੋ ਸੁਪਨੇ ਸ਼ਹੀਦਾਂ ਨੇ ਲਏ ਸੀ ਉਹ ਆਜ਼ਾਦੀ ਨੂੰ ਅਸੀਂ ਘਰ ਘਰ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਸੋ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਸਾਰੀਆਂ ਲੋਕ ਭਲਾਈ ਦੀਆਂ ਸਕੀਮਾਂ ਲਾਗੂ ਹੋਣਗੀਆਂ ਜੇ ਮੈਂ ਪੜ੍ਹਨ ਲੱਗ ਜਾ ਬਹੁਤ ਲੰਮਾ ਹੋ ਜਾਊਗਾ ਪਰ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਪਤਾ ਲੱਗ ਜਾਊਗਾ ਬਹੁਤ ਸਾਰੇ ਮੁੰਡੇ ਕੁੜੀਆਂ ਨੂੰ ਭਰਤੀ ਕਰ ਰਹੇ ਆ ਔਰ ਨਾਲ ਨਾਲ ਨਵੀਆਂ ਭਰਤੀਆਂ ਕ੍ਰੀਏਟ ਕਰ ਰਹੇ ਆ ਪੁਲਿਸ ਦੇ ਵਿੱਚ ਤੁਸੀਂ ਹੈਰਾਨ ਹੋ ਜਾਓਗੇ 2001 ਦੇ ਵਿੱਚ ਵੀ 80000 ਸੀ ਪੁਲਿਸ 2024 ਚ ਵੀ 80000 ਹੀ ਹੈ ਤਿੰਨੀ ਪਾਪੂਲੇਸ਼ਨ ਵੱਧ ਗਈ ਕ੍ਰਾਈਮ ਵੱਧ ਗਿਆ ਤਾਂ ਪੁਲਿਸ ਦੀ ਨਫਰੀ ਨਹੀਂ ਵਧੀ ਤਾਂ ਅਸੀਂ ਹੁਣ ਨਵਾਂ ਵਿਧਾਨ ਸਭਾ ਦੇ ਵਿੱਚ ਲੈ ਕੇ ਆਉਣਾ ਹੈ ਹੁਣ ਆਉਣ ਵਾਲੀ ਮੌਨਸੂਨ ਸੈਸ਼ਨ ਚ 10000 ਨਵੀਆਂ ਪੋਸਟਾਂ ਕ੍ਰੀਏਟ ਕਰ ਰਹੇ ਆ ਪੰਜਾਬ ਪੁਲਿਸ ਦੇ ਵਿੱਚ ਔਰ ਇਹਨੂੰ ਮੈਂ ਹੁਣ 90000 ਤੇ ਲੈ ਗਿਆ ਇਹ ਮੇਰਾ ਸੁਪਨਾ ਹੈ ਮੈਂ 1 ਲੱਖ ਤੇ ਲੈ ਕੇ ਜਾਣਾ ਹੈ ਹੌਲੀ ਹੌਲੀ ਤਾਂ ਕਿ ਸਾਡੇ ਮੁੰਡੇ ਕੁੜੀਆਂ ਨੂੰ ਕੰਮ ਮਿਲੇ ਲਾਅ ਐਂਡ ਆਰਡਰ ਠੀਕ ਰਹੇ ਤੇ ਸਾਨੂੰ ਜਿਹੜਾ ਉਹ ਜੀਵਨ ਪੱਧਰ ਸਾਡਾ ਉੱਚਾ ਚੱਕਣ ਸਾਨੂੰ ਕੋਈ ਇੰਡਸਟਰੀ ਆ ਜਾਂ ਕੋਈ ਹੋਰ ਆਵੇ ਇੱਥੇ ਉਹਨਾਂ ਨੂੰ ਹੀ ਪਤਾ ਲੱਗੇ ਕਿ ਰੰਗਲਾ ਪੰਜਾਬ ਹੈ ਸੋ ਰੰਗਲੇ ਪੰਜਾਬ ਨੂੰ ਬਣਾਉਣ ਵਾਸਤੇ ਸਾਥ ਦਿਓ ਅੱਜ ਵੀ